ਹੀਰ ਆਖਦੀ ਰਾਂਝਿਆ ਮੁਲਕ ਅੰਦਰ, ਹੀਰ ਆਖਦੀ ਰਾਂਝਿਆ ਮੁਲਕ ਅੰਦਰ, ਧਰਮ ਲੱਭਦਾ ਨਹੀਂ ਤੇ ਪਾਪ ਬੜਾ ਏ। ਹੀਰ ਆਖਦੀ ਰਾਂਝਿਆ ਮੁਲਕ ਅੰਦਰ, ਧਰਮ ਲੱਭਦਾ ਨਹੀਂ ਤੇ ਪਾਪ ਬੜਾ ਏ। ਮਨਾਂ ਦੇ ਅੰਦਰ ਕੋਹੜ ਹੈ ਭਰਿਆ ਤੇ ਮੰਦਰਾਂ ਦੇ ਵਿੱਚ ਜਾਪ ਬੜਾ ਏ। ਧਰਮ ਦੇ ਨਾਂ ਤੇ ਠੱਗੇ ਜਾਣਾ, ਧਰਮ ਦੇ ਨਾਂ ਤੇ ਠੱਗੇ ਜਾਣਾ, ਸਾਡੇ ਲਈ ਇਹ ਸ਼ਰਾਪ ਬੜਾ ਏ। ਜਾਤ ਪਾਤ ਤੇ ਨਫ਼ਰਤਬਾਜ਼ੀ, ਮਸਲਾ ਆਪਣੇ ਆਪ ਬੜਾ ਏ। ਜਿਉਂਦਿਆਂ ਨੂੰ ਅਸੀਂ ਮਾਰੀ ਜਾਂਦੇ, ਜਿਉਂਦਿਆਂ ਨੂੰ ਅਸੀਂ ਮਾਰੀ ਜਾਂਦੇ ਤੇ ਮਰਿਆਂ ਲਈ ਵਰਲਾਪ ਬੜਾ ਏ। ਪੱਥਰਾਂ ਨੂੰ ਅਸੀਂ ਪੂਜ ਰਹੇ ਹਾਂ, ਇਸ ਗੱਲ ਦਾ ਸੰਤਾਪ ਬੜਾ ਏ। ਪੱਥਰਾਂ ਨੂੰ ਅਸੀਂ ਪੂਜ ਰਹੇ ਹਾਂ, ਇਸ ਗੱਲ ਦਾ ਸੰਤਾਪ ਬੜਾ ਏ, ਇਸ ਗੱਲ ਦਾ ਸੰਤਾਪ ਬੜਾ ਏ।